ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਤੋਂ ਬਣੇ ਨਵੇਂ ਸਾਂਸਦ ਮਨੀਸ਼ ਤਿਵਾੜੀ ਦੀਆਂ ਟੈਨਸ਼ਨਾਂ ਵੱਧ ਗਈਆਂ ਨੇ। ਦੱਸ ਦਈਏ ਕਿ ਉਸ ਨੂੰ ਚੁਣੌਤੀ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੰਜੇ ਸਿੰਘ ਟੰਡਨ ਨੇ। ਦੱਸ ਦਈਏ, ਮਨੀਸ਼ ਤਿਵਾੜੀ ਨੇ ਲੋਕ ਸਭਾ ਦੀ ਚੋਣ ਲੜੀ ਸੀ ਚੰਡੀਗੜ੍ਹ ਤੋਂ, ਪੱਚੀ ਸੌ ਚਾਰ ਵੋਟਾਂ ਦੇ ਛੋਟੇ ਜਿਹੇ ਫਰਕ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੰਜੇ ਸਿੰਘ ਟੰਡਨ ਤੋਂ। ਲੇਕਿਨ ਸੰਜੇ ਸਿੰਘ ਟੰਡਨ ਨੇ ਹੁਣ ਨਵੇਂ ਬਣੇ ਸਾਂਸਦ Congress ਪਾਰਟੀ ਤੋਂ ਅਤੇ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਦੀਆਂ ਟੈਨਸ਼ਨਾਂ ਜਾਂ ਕਹਿ ਦਈਏ ਮੁਸ਼ਕਲਾਂ ਵਧਾ ਦਿੱਤੀਆਂ ਨੇ। ਸੰਜੇ ਟੰਡਨ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਮਨੀਸ਼ ਤਿਵਾੜੀ ਨੂੰ ਝਟਕਾ ਦੇ ਦਿੱਤਾ ਹੈ, ਯਾਨੀ ਕਿ ਉਸ ਦੇ ਵਿਰੁੱਧ ਪਟੀਸ਼ਨ ਦਾਇਰ ਕਰਤੇ ਕਰਕੇ ਮਨੀਸ਼ ਤਿਵਾੜੀ ਨੂੰ ਚੁਣੌਤੀ ਦੇ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਦੱਸ ਦਿੰਦੇ ਹਾਂ ਕਿ ਮਾਮਲਾ ਕੀ ਹੈ। ਮਾਮਲਾ ਇਹ ਹੈ ਕਿ ਸੰਜੇ ਸਿੰਘ ਟੰਡਨ ਨੇ ਜਿਹੜੇ ਦੋਸ਼ ਲਾਏ ਨੇ, ਪਹਿਲਾ ਦੋਸ਼ ਹੈ ਕਿ ਉਹਨਾਂ ਨੇ ਚੰਡੀਗੜ੍ਹ ਦੀਆਂ ਗਹਿਰੀ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਭਰਮਾਇਆ ਹੈ। ਉਹਨਾਂ ਦੇ ਨਾਲ ਜਿਹੜੇ ਭ੍ਰਿਸ਼ਟਾਚਾਰ ਵਾਲੇ ਵਾਅਦੇ ਕੀਤੇ ਨੇ ਪਚਾਸੀ ਸੌ ਰੁਪਏ ਲੈ ਪਚਾਸੀ ਸੌ ਰੁਪਏ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜੇਕਰ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਸਾਂਸਦ ਬਣ ਜਾਂਦੇ ਨੇ, ਸਾਂਸਦ ਬਣਨ ਤੋਂ ਬਾਅਦ ਪਚਾਸੀ ਸੌ ਰੁਪਏ ਜਿਹੜਾ ਹੈ ਹਰ ਮਹੀਨੇ ਗਰੀਬ ਮਹਿਲਾਵਾਂ ਦੇ ਖਾਤੇ ਵਿੱਚ, ਜਿਹੜੀਆਂ ਲੋੜਵੰਦ ਮਹਿਲਾਵਾਂ ਨੇ, ਇਹ ਵਾਅਦਾ ਕੀਤਾ ਸੀ, ਲੇਕਿਨ ਨਹੀਂ ਕਰਾਇਆ ਗਿਆ। ਨੰਬਰ ਦੋ, ਉਹਨਾਂ ਨੇ ਕਿਹਾ ਇੱਕ ਵਾਅਦਾ ਕੀਤਾ ਸੀ, ਗਰੰਟੀ ਕਾਰਡ ਵੰਡੇ ਗਏ ਸੀ ਨੌਕਰੀ ਵਾਸਤੇ ਮਨੀਸ਼ ਤਿਵਾੜੀ ਵੱਲੋਂ। ਹਾਲਾਂਕਿ ਇਹ ਚੋਣ ਮੈਨੀਫੈਸਟੋ ਦੇ ਵਿੱਚ ਨਹੀਂ ਲਿਖਿਆ ਗਿਆ ਕਿ ਕਾਰਡ ਵੰਡੇ ਗਏ, ਲੇਕਿਨ ਮਨੀਸ਼ ਤਿਵਾੜੀ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਦੇ ਕੋਲੋਂ ਹੀ ਕਾਰਡ ਬਣਾ ਕੇ ਪਲਾਸਟਿਕ ਦੇ ਨੌਜਵਾਨਾਂ ਨੂੰ ਵੰਡੇ ਸੀ। ਕਿਹਾ ਸੀ ਜੇਕਰ ਤੁਹਾਨੂੰ ਅਸੀਂ ਨੌਕਰੀ ਨਹੀਂ ਦੇ ਪਾਏ ਤਾਂ ਹਰ ਸਾਲ ਤੁਹਾਡੇ ਮਹੀਨੇ ਇੱਕ ਲੱਖ ਰੁਪਏ ਤੁਹਾਨੂੰ ਜਿਹੜਾ ਹੈ ਤੁਹਾਡੇ ਖਾਤੇ ਦੇ ਵਿੱਚ ਆਟੋਮੈਟਿਕ ਆ ਜਾਵੇਗਾ। ਉਸ ਤੋਂ ਬਾਅਦ ਰਾਸ਼ਨ ਵੰਡੇ ਗਏ, ਕੱਪੜੇ ਵੰਡੇ ਗਏ, ਪੈਸਾ ਵੰਡਿਆ ਗਿਆ, ਸ਼ਰਾਬ ਵੰਡੀ ਗਈ। ਇਸ ਨੂੰ ਲੈ ਕੇ ਸੰਜੇ ਟੰਡਨ ਨੇ ਜਿਹੜਾ ਹੈ ਚੁਣੌਤੀ ਦੇ ਦਿੱਤੀ ਹੈ ਨਵੇਂ ਬਣੇ ਚੰਡੀਗੜ੍ਹ ਤੋਂ Congress ਦੇ ਸਾਂਸਦ ਮਨੀਸ਼ ਤਿਵਾੜੀ ਨੂੰ। ਹੁਣ ਇਹ ਦੇਖਣਾ ਹੋਵੇਗਾ ਮਨੀਸ਼ ਤਿਵਾੜੀ ਨੂੰ ਜਿਹੜਾ ਚੈਲੰਜ ਮਿਲਿਆ ਹੈ, ਜਿਹੜੀ ਉਸ ਦੇ ਵਿਰੁੱਧ ਪਟੀਸ਼ਨ ਦਾਇਰ ਕੀਤੀ ਹੈ, ਕਿ ਇਸ ਨੂੰ ਲੈ ਕੇ ਹੁਣ ਕੋਈ ਹੜਕੰਪ ਮਚੇਗੀ ਜਾਂ ਜਿਹੜੀ MP ਵਾਲੀ ਮੈਂਬਰ ਆਫ ਪਾਰਲੀਮੈਂਟ ਵਾਲੀ ਮੈਂਬਰਸ਼ਿਪ ਹੈ ਉਸ ਨੂੰ ਢਾਹ ਲੱਗੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਭਾਰਤੀ ਜਨਤਾ ਪਾਰਟੀ ਨੇ ਵੀ ਤਾਂ ਇਹ ਵਾਅਦੇ ਕੀਤੇ ਨੇ, ਲੇਕਿਨ ਸਰਕਾਰ ਵੀ ਬਣ ਚੁੱਕੀ ਹੈ, ਲਗਭਗ ਦੋ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਜਿਹੜੇ ਚੋਣ ਮੈਨੀਫੈਸਟੋ ਤਿਆਰ ਕੀਤਾ ਸੀ, ਉਸ ਦੇ ਵਿੱਚ ਜਿਹੜੇ ਵਾਅਦੇ ਕੀਤੇ ਨੇ ਹਾਲੇ ਤੱਕ ਵੀ ਪੂਰੇ ਨਹੀਂ ਕੀਤੇ। ਤੇ ਕਿਉਂ ਫਿਰ ਹੁਣ ਸੰਜੇ ਸਿੰਘ ਟੰਡਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਲੋਕ ਸਭਾ ਦੀ ਚੋਣ ਲੜੇ ਨੇ ਮਨੀਸ਼ ਤਿਵਾੜੀ ਦੇ ਵਿਰੁੱਧ। ਮਨੀਸ਼ ਤਿਵਾੜੀ ਨੇ ਉਹਨੂੰ ਪੱਚੀ ਸੌ ਚਾਰ ਵੋਟਾਂ ਦੇ ਥੋੜ੍ਹੇ ਜਿਹੇ ਫਰਕ ਨਾਲ ਹਰਾ ਦਿੱਤਾ ਸੀ। ਲੇਕਿਨ ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ ਸੰਜੇ ਸਿੰਘ ਟੰਡਨ, ਜੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਚੁਣੌਤੀ ਦੇ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਨਵੇਂ ਬਣੇ Congress ਦੇ ਸਾਂਸਦ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਨੂੰ। ਧੰਨਵਾਦ।